PartapSinghBajwa ਵੱਲੋਂ ਦਿੱਤੇ ਗਏ ਵਿਵਾਦਤ ਬਿਆਨ ਦੇ ਉੱਤੇ ਆਮ ਆਦਮੀ ਪਾਰਟੀ ਦੇ ਵੱਲੋਂ Mohali ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਸਮੂਹ ਚੇਅਰਮੈਨ ਸਾਹਿਬਾਨ, ਸਮੂਹ ਮਾਰਕੀਟ ਕਮੇਟੀ ਚੇਅਰਮੈਨ ਸਾਹਿਬਾਨ
ਹਰਸੁਖਿੰਦਰ ਸਿੰਘ ਬੱਬੀ ਬਾਦਲ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ।
ਅਤੇ ਉਹਨਾਂ ਨਾਲ ਵੱਡੀ ਗਿਣਤੀ ਵਿੱਚ ਆਏ ਵਰਕਰ ਸਾਹਿਬਾਨ ਵੀਰੋ,
ਬੱਬੀ ਜੀ, PartapSinghBajwa ਹੋਰਾਂ ਦੇ ਜਿਹੜਾ ਬਿਆਨ ਦਿੱਤਾ, ਸਭ ਤੋਂ ਪਹਿਲਾਂ ਉਹਨੂੰ ਕਿਵੇਂ ਦੇਖਦੇ ਹੋ?
ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ।
ਕਿਉਂਕਿ ਉਸੇ ਦੀ ਤਰਜ਼ ਦੇ ਉੱਤੇ ਉਸ ਬਿਆਨ ਦੇ ਖਿਲਾਫ ਹੀ ਤੁਸੀਂ ਇਹ ਜਿਹੜਾ ਰੋਸ ਪ੍ਰਦਰਸ਼ਨ ਉਹ ਕਰ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਮੈਂ ਸਮਝਦਾ Bajwa ਸਾਹਿਬ ਨੂੰ ਬੜਾ ਟਾਈਮ ਹੋ ਗਿਆ ਸਿਆਸਤ 'ਚ। Bajwa ਸਾਹਿਬ ਇਹੋ ਜਿਹੇ ਬਿਆਨ ਦਿੰਦੇ ਚੰਗੇ ਨਹੀਂ ਲੱਗਦੇ।
ਇਨਕਲਾਬ, ਇਨਕਲਾਬ, ਆਮ ਆਦਮੀ ਪਾਰਟੀ।
ਇੱਥੋਂ ਪਤਾ ਲੱਗਦਾ ਉਹਨਾਂ ਦੀਆਂ ਮਹੱਤਵਕਾਂਖਸ਼ਾਵਾਂ ਅੱਜ ਉਹਨਾਂ ਦੀ ਸਮਝ ਤੇ ਵੀ ਭਾਰੂ ਪੈ ਰਹੇ।
ਵੀਰੋ,
ਦੇਖੋ, ਪੰਜਾਬ 'ਚ ਬੈਠੇ ਜਿਹੜੇ ਬੰਦੇ, ਲੋਕ, ਸੰਗਤ ਹੈ, ਉਹਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਨਾ।
ਆਪਾਂ ਜਿਸ ਮਕਸਦ ਲਈ ਅੱਜ ਇਕੱਤਰ ਹੋਏ ਆ, ਕਿਉਂਕਿ
ਅੱਜ ਪਾਕਿਸਤਾਨ 'ਚ ਬੈਠੇ ਲੋਕ ਪੰਜਾਬ ਦੇ ਦੁਸ਼ਮਣ ਹੈਰਾਨ ਹੈ ਕਿ ਲੜਾਈ ਜਿਹੜੀ ਪੰਜਾਬ ਦੇ ਖਿਲਾਫ ਜਿਹੜਾ ਸਾਡੀ ਡਿਊਟੀ ਸੀ, ਡਰ ਪੈਦਾ ਕਰਨਾ, ਮਾਹੌਲ ਖਰਾਬ ਕਰਨਾ, ਪੰਜਾਬ ਪੁਲਿਸ ਦਾ ਮਨੋਬਲ ਗੇਰਨਾ, ਵੀ ਇਹ ਐਲਓਪੀ ਸਾਹਿਬ ਸਾਡਾ ਕੰਮ ਕਰਨ ਲੱਗ ਗਏ।
ਬੜਾ ਬਚਕਾਨਾ, ਬੜਾ ਮੰਦਭਾਗਾ ਬਿਆਨ ਜੋ ਵਿਰੋਧੀ ਧਿਰ ਦੇ ਨੇਤਾ, ਮੈਂ ਸਮਝਦਾ ਇੱਕ ਜਿਹੜਾ ਪਾਰਟੀ ਨੇ ਵਿਰੋਧੀ ਧਿਰ ਦਾ ਨੇਤਾ ਸਿਆਣਾ ਹੋਣ ਕਰਕੇ ਬਣਾਇਆ, ਪਰ ਇਹ ਉਦੋਂ ਤੋਂ ਹੀ ਆਪਣੇ ਬਚਕਾਨੇ ਬਿਆਨ, ਪਹਿਲਾਂ ਤਾਂ ਵਿਧਾਨ ਸਭਾ ਦੇ ਵਿੱਚ ਸਾਡੇ ਮਾਨਯੋਗ ਐਮਐਲਏ ਸਾਹਿਬਾਨ ਨੂੰ ਮਟੀਰੀਅਲ ਦੱਸਦਾ ਸੀ,
ਅੱਜ Bajwa ਸਾਹਿਬ ਕਿਹਦਾ ਫਾਇਦਾ ਕਰ ਰਹੇ ਨੇ?
ਜਾਂ ਫਿਰ ਇਹ
ਜੇ Bajwa ਸਾਹਿਬ ਕੋਲ ਇਨਫੋਰਮੇਸ਼ਨ ਹੈ ਜਿਹੜੀ ਸਰਕਾਰ ਕੋਲ ਵੀ ਨਹੀਂ, ਤਾਂ Bajwa ਸਾਹਿਬ ਨੂੰ ਸੋਰਸ ਦੱਸਣਾ ਚਾਹੀਦਾ ਪੰਜਾਬ ਦੀ ਬਿਹਤਰੀ ਲਈ, ਅਮਨ ਕਾਨੂੰਨ ਲਈ।
ਅੱਤਵਾਦ ਭੜਕਾਊ ਬਿਆਨ ਦੇ ਕੇ ਜਿੱਦਾਂ ਦਾ ਇਹਨਾਂ ਨੇ ਹੁਣ ਦਿੱਤਾ ਹੈ, ਤੇ ਨਾਲੇ ਉਹਨੇ ਪੂਰੀ ਫਿਗਰ ਦੇ ਨਾਲ ਦਿੱਤਾ। ਇਹ ਵੀ ਨਹੀਂ ਕੋਈ ਵੀ ਉਹਨੇ ਆਖਿਆ ਵੀ ਲਗਭਗ ਇੰਨੇ ਗ੍ਰਨੇਡ ਆ ਜਾਂ ਇੰਨੇ ਆ।
ਜੇ Bajwa ਸਾਹਿਬ ਨੇ ਛੁਰਲੀ ਛੱਡੀ ਸੀ, ਜਿਹੜਾ ਕਿ ਮੈਨੂੰ ਜ਼ਿਆਦਾ ਲੱਗਦਾ ਹੈ ਕਿ ਸ਼ਾਇਦ ਉੱਥੇ ਬੈਠਿਆਂ ਨੇ ਹੀ ਗਾਟ ਕੈਰੀਡ ਅਵੇ, ਉਹ ਜਿਵੇਂ ਆਪਾਂ ਵਹਾਅ 'ਚ ਵਹਿ ਜਾਂਦੇ ਆ, ਉਹ ਵਹਾਅ 'ਚ ਬਹਿ ਕੇ ਉਹਨਾਂ ਨੇ ਬਹੁਤ ਗੈਰ ਜ਼ਿੰਮੇਵਾਰ ਗੱਲ ਕੀਤੀ।
ਉਹਨੇ ਕਿਹਾ ਕਿ 50 ਦੇ ਕਰੀਬ ਆਏ ਆ, 18 ਚੱਲ ਗਏ ਆ, 32 ਰਹਿ ਗਏ ਆ। ਕਾਂਗਰਸ ਦੀ ਸਰਕਾਰ ਜਦੋਂ ਜਦੋਂ ਵੀ ਪੰਜਾਬ ਦੇ ਵਿੱਚ ਆਈ ਆ, ਇਹ ਅੱਤਵਾਦੀ ਲੈ ਕੇ ਆਈ ਆ। ਆਪਾਂ ਹੱਥਾਂ ਵਿੱਚ ਤਖਤੀਆਂ ਫੜੀਆਂ, ਕਾਂਗਰਸ ਦਾ ਹੱਥ ਅੱਤਵਾਦੀਆਂ ਦੇ ਨਾਲ।
ਪਹਿਲਾਂ ਉਹਨਾਂ ਨੇ ਸੀਚੇਵਾਲ ਸਾਹਿਬ ਦੇ ਖਿਲਾਫ ਗੱਲ ਕੀਤੀ, ਫਿਰ ਅੱਜ ਕੱਲ ਪਰਸੋਂ ਫਿਰ ਦੁਬਾਰਾ ਗੈਰ ਜ਼ਿੰਮੇਵਾਰ ਗੱਲ ਕੀਤੀ।
ਵੈਸੇ ਇਹ ਨਾਰਾ ਲਾਉਂਦੇ ਹੁੰਦੇ, ਕਾਂਗਰਸ ਦਾ ਹਾਥ ਜਨਤਾ ਕੇ ਸਾਥ, ਮੈਂ ਕਹੂੰਗਾ ਕਾਂਗਰਸ ਦਾ ਹਾਥ ਅੱਤਵਾਦੀਆਂ ਕੇ ਸਾਥ।
ਲੇਕਿਨ ਉਹਨਾਂ ਨੂੰ 5 ਮਿੰਟਾਂ ਦਾ ਟਾਈਮ ਲੱਗਣਾ ਸੀ, ਕਲੀਅਰ ਕਰ ਦਿੰਦੇ, ਲੇਕਿਨ ਕਲੀਅਰ ਕਰਨ ਦੀ ਬਜਾਏ ਉਹ ਇਸ ਕੰਟਰੋਵਰਸੀ ਨੂੰ ਆਪਦੇ ਹੱਕ 'ਚ ਵਰਤਣ ਲੱਗ ਗਏ।
ਕੈਪਟਨ ਸਰਕਾਰ ਦੇ ਵੇਲੇ ਕੈਪਟਨ ਨੇ ਵੀ ਇੱਕ ਵਾਰ, ਤੁਹਾਨੂੰ ਯਾਦ ਹੋਣਾ, ਉਹਨੇ ਕਿਹਾ ਸੀ ਕਿ ਮੈਂ ਸੋਨੀਆ ਗਾਂਧੀ ਨਾਲ ਮੈਂ ਗੱਲ ਕੀਤੀ ਹੈ ਕਿ Bajwa ਸਾਹਿਬ ਦੇ ਜਿਹੜੇ ਸੰਬੰਧ ਨੇ ਉਹ ਪਾਕਿਸਤਾਨ ਦੇ ਨਾਲ ਆ।
ਉਹਨਾਂ ਨੂੰ ਲੱਗ ਰਿਹਾ ਹੈ ਕਿ ਅੱਜ ਪੰਜਾਬ ਕਾਂਗਰਸ ਮੇਰੇ ਪਿੱਛੇ ਖੜ ਗਈ।
ਕਿਉਂਕਿ ਪੰਜਾਬ ਕਾਂਗਰਸ ਦੇ ਵੱਲੋਂ ਵੀ ਅੱਜ ਰੋਸ ਪ੍ਰਦਰਸ਼ਨ ਹੈ ਜਿਹੜੀ FIR Mohali ਸਾਈਬਰ ਥਾਣੇ ਵਿਖੇ Bajwa ਜੀ ਦੇ ਖਿਲਾਫ ਹੋਈ ਹੈ, ਉਸ ਦੇ ਵਿਰੁੱਧ ਦੇ ਵਿੱਚ ਕਾਂਗਰਸ ਰੋਸ ਪ੍ਰਦਰਸ਼ਨ ਕਰ ਰਹੀ ਹੈ।
ਤਾਂ ਵੈਸੇ ਉਹ ਠੀਕ ਸੀਗਾ, ਉਹਨਾਂ ਨੇ ਇਸ ਗੱਲ ਦਾ ਸਬੂਤ ਆਪਾਂ ਨੂੰ ਅੱਜ ਦੇ ਦਿੱਤਾ ਹੈ। ਇਸ ਤੋਂ ਉਹਨੇ ਪੂਰਾ ਸਿੱਧ ਕਰ ਦਿੱਤਾ ਕਿ ਇਹ ਉਸਦੇ ਪੂਰੇ ਸੰਬੰਧ ਹੈਗੇ ਆ।
ਦੁੱਖ ਤਾਂ ਅਸਲ ਕਾਂਗਰਸ ਤੇ ਹੈ ਕਿ ਜਿਹੜੀ ਜਮਾਤ ਨੂੰ Bajwa ਸਾਹਿਬ ਨੂੰ ਡਾਂਟਣਾ ਚਾਹੀਦਾ ਸੀ ਕਿ Bajwa ਸਾਹਿਬ ਤੁਸੀਂ ਮਾਫੀ ਮੰਗੋ ਜਾਂ ਬਿਆਨ ਵਾਪਸ ਲਓ, ਉਹ ਤਾਂ ਕਹਿੰਦੇ ਵੀ Bajwa ਨੇ ਸੱਚ ਕਿਹਾ ਵੀ Bajwa ਸਹੀ ਸਟੈਂਡ ਹੈ।
ਬਾਕੀ ਇਹਨਾਂ ਲੋਕਾਂ ਦਾ ਮਕਸਦ ਆ ਕਿ ਜਿੱਦਾਂ ਪੰਜਾਬ ਸਰਕਾਰ ਵਧੀਆ ਕੰਮ ਕਰ ਰਹੀ ਆ, ਯੁੱਧ ਨਸ਼ਿਆਂ ਵਿਰੁੱਧ ਲਈ ਬਹੁਤ ਵੱਡਾ ਹੁਲਾਰਾ ਪੰਜਾਬ ਦੇ ਵਿੱਚ ਮਿਲ ਰਿਹਾ ਹੈ। ਇਹ ਇਹਨਾਂ ਦਾ ਮਨ ਆ ਵੀ ਕੋਈ ਨਾ ਕੋਈ ਏਦਾਂ ਦਾ ਭੜਕਾਊ ਬਿਆਨ ਦਿੱਤਾ ਜਾਵੇ ਤਾਂ ਜਿਹੜਾ ਜਨਤਾ ਦਾ ਜਿਹੜਾ ਧਿਆਨ ਆ ਉਹ ਇਸ ਪੱਖੋਂ ਹਟਾ ਕੇ ਆਪਾਂ ਇਸ ਪਾਸੇ ਨੂੰ ਲਾ ਦਈਏ।
ਹੁਣ ਜੇ ਸਿਆਸੀ ਪਾਰਟੀਆਂ ਇਹੋ ਜਿਹਾ ਪੱਖ ਲੈਣ ਲੱਗ ਗਈਆਂ, ਕੱਲ ਨੂੰ ਅਕਾਲੀ ਦਲ ਦਾ ਕੋਈ ਲੀਡਰ ਆਖੂਗਾ ਵੀ 3 LMGਆਂ ਆ ਗਈਆਂ, 2 ਬਿਲਡਿੰਗਾਂ ਤੇ ਖੜੀਆਂ ਜੀ, ਆਪਦਾ ਹਿਸਾਬ ਲਾ ਕੇ ਚੱਲੋ, ਤੇ ਪੰਜਾਬ ਦੇ ਲੋਕ ਵਿਚਾਰੇ ਬਨੇਰਿਆਂ ਵੱਲ ਹੀ ਝਾਕੀ ਜਾਣਗੇ ਵੀ ਇੱਥੇ ਵੀ LMG ਹੈ, ਇੱਥੇ ਵੀ LMG, ਇੱਥੋਂ ਵੀ ਗ੍ਰਨੇਡ ਆਇਆ, ਇੱਥੋਂ ਵੀ ਗ੍ਰਨੇਡ ਆਇਆ।
ਪਰ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬਾਨ ਦਾ, ਜਿਨ੍ਹਾਂ ਨੇ ਇਹੋ ਜਿਹੇ ਬੰਦਿਆਂ ਦੇ ਵਿਰੁੱਧ ਨਾਲ ਦੀ ਨਾਲ ਹੀ ਕਾਰਵਾਈ ਕੀਤੀ ਆ ਅਤੇ ਕਿਸੇ ਵੀ ਕਿਸਮ ਦੀ ਆਪਾਂ ਪੰਜਾਬ ਦੇ ਵਿੱਚ ਚੱਲ ਰਹੇ ਵਿਕਾਸ ਦੇ ਕੰਮਾਂ ਨੂੰ ਜਾਂ ਯੁੱਧ ਨਸ਼ਾ ਵਿਰੁੱਧ ਆਪਾਂ ਉਸ ਤੇ ਭੋਰਾ ਵੀ ਆਂਚ ਨਹੀਂ ਆਉਣ ਦੇਣੀ, ਉਸ ਨੂੰ ਇਸ ਤੋਂ ਵੀ ਜ਼ਿਆਦਾ ਕਰਕੇ ਦਿਖਾਉਣਾ ਹੈ।
ਸੋ Bajwa ਸਾਹਿਬ ਨੂੰ ਮੈਂ ਸਮਝਦਾ ਉਹਨਾਂ ਤੋਂ ਗਲਤੀ ਹੋ ਗਈ, ਉਹਨਾਂ ਨੂੰ ਇਹ ਕੰਟਰੋਵਰਸੀ ਖਤਮ ਕਰਨੀ ਚਾਹੀਦੀ, ਨਾ ਕਿ ਇਹਨੂੰ ਲਮਕਾ ਕੇ ਇਹਦੇ ਤੋਂ ਸਿਆਸੀ ਰੋਟੀਆਂ ਸੇਕਣੀਆਂ ਚਾਹੀਦੀਆਂ।
ਮੈਂ ਫਿਰ ਤੋਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਕਿ ਇਹੋ ਜਿਹੇ ਜਿਹੜੇ ਨੇਤਾ ਨੇ ਇਹਨਾਂ ਦੀ ਜ਼ੁਬਾਨ ਤੇ ਕੰਟਰੋਲ ਕੀਤਾ ਹੈ, ਤੁਰੰਤ ਕਾਰਵਾਈ ਕੀਤੀ।
ਨਹੀਂ, ਪਰ ਕਾਂਗਰਸੀ ਲੀਡਰ ਇਹ ਗੱਲ ਆਖ ਰਹੇ ਨੇ ਕਿ ਜਿਹੜਾ PartapSinghBajwa ਉਹਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ, ਉਹ ਕਹਿੰਦੇ ਇਹ ਤਾਂ ਬਦਲਾਖੋਰ ਨੀਤੀ ਹੈ, ਇਹ ਰਾਜਨੀਤੀ ਤੋਂ ਪ੍ਰੇਰਿਤ ਹੈ।
ਮੈਂ ਉਹਨਾਂ ਦਾ ਵੀ ਧੰਨਵਾਦ ਫਿਰ ਕਰਦਾ ਕਿਉਂਕਿ ਇਹ ਪੰਜਾਬ ਨੂੰ ਵਸਦਾ ਪੰਜਾਬ ਨਹੀਂ ਵੇਖਣਾ ਚਾਹੁੰਦੇ।
ਦੇਖੋ, ਜੋ ਪਰਚਾ ਜਿਹੜਾ ਦਰਜ ਹੋਇਆ ਨਾ, ਇਹ ਤਾਂ ਕਰਨਾ ਜ਼ਰੂਰੀ ਸੀ ਵੀ ਇਹ ਪਿਰਤ ਨਾ ਪੈ ਜੇ।
ਫੁੱਟਦਾ ਪੰਜਾਬ ਨਹੀਂ ਵੇਖਣਾ ਚਾਹੁੰਦੇ। ਇਹ ਬੁਖਲਾ ਗਏ ਨੇ, ਇਹ ਬੁਖਲਾਏ ਹੋਏ ਤਰ੍ਹਾਂ ਤਰ੍ਹਾਂ ਦੇ ਬਿਆਨ ਦੇ ਰਹੇ ਨੇ।
ਅਸੀਂ ਸਹੇ ਨੂੰ ਨਹੀਂ ਸੀ, ਪਹੇ ਨੂੰ ਰੋਂਦੇ ਆ ਵੀ ਇੱਕ Bajwa ਸਾਹਿਬ ਸਾਡੇ ਖਿਲਾਫ ਅੱਜ ਦਾ ਨਹੀਂ ਬੋਲਦਾ, ਲੇਕਿਨ ਪਹਿਲਾਂ ਕਦੇ ਕੋਈ ਕੇਸ ਦਰਜ ਹੋਇਆ?
ਮੈਂ ਇਹਨਾਂ ਹੀ ਸ਼ਬਦਾਂ ਦੇ ਨਾਲ ਆਪ ਤੋਂ ਖਿਮਾ ਦਾ ਜਾਚਕ ਹਾਂ। ਇੱਕ ਨਾਰਾ ਲਾਉਣਾ ਆਪਾਂ ਸਾਰੇ ਜਾਣੇ ਜ਼ੋਰ ਦੀ, ਸਾਰੇ ਜਾਣੇ ਮੇਰੇ ਵੀਰਾਂ ਨੇ ਹੱਥ ਖੜੇ ਕਰਕੇ ਨਾਰਾ ਲਾਉਣਾ।
ਮੁੱਦਿਆਂ ਦੀ ਰਾਜਨੀਤੀ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਇਨਕਲਾਬ।
ਕੋਈ ਕੇਸ ਕੋਈ ਨਹੀਂ। ਉਹਨਾਂ ਦੀ ਡਿਊਟੀ ਹੈ ਮੁੱਦੇ ਚੱਕਣ, ਲੇਕਿਨ ਇੱਕ ਲਾਈਨ ਹੈ। ਦੇਖੋ, ਕੱਲ ਜਾਖੜ ਸਾਹਿਬ ਨੇ ਵੀ ਕਿਹਾ ਵੀ Bajwa has crossed the line.
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਕਈ ਵਾਰ ਬੰਦੇ ਤੋਂ ਅਚਨਚੇਤ ਇਹੋ ਜਿਹੀ ਗਲਤੀ ਹੁੰਦੀ ਹੈ, ਵੱਡਾ ਦਿਲ ਕਹਿ ਕੇ ਉਹਨਾਂ ਨੂੰ ਮੰਨਣੀ ਚਾਹੀਦੀ ਹੈ।
ਉਹ ਹੈ ਹੀ ਮੁਰਦਾਬਾਦ ਨੇ ਵੀਰੋ, ਮੁਰਦੇ ਨੂੰ ਮੁਰਦਾ ਹੀ ਆਖੀ ਜਾਣਾ ਆਪਾਂ ਹੁਣ।
Bajwa ਸਾਹਿਬ ਨੂੰ ਇਹੋ ਜਿਹਾ ਮਾਹੌਲ ਨਹੀਂ ਸਿਰਜਣਾ ਚਾਹੀਦਾ ਜਿਹੜੇ ਪਾਕਿਸਤਾਨ ਵਿੱਚ ਬੈਠੇ ਪੰਜਾਬ ਦੇ ਦੁਸ਼ਮਣ ਸਿਰਜਣਾ ਚਾਹੁੰਦੇ ਆ। ਆਮ ਆਦਮੀ ਪਾਰਟੀ ਛੱਡੋ, ਕੋਈ ਵੀ ਸਰਕਾਰ ਹੋਵੇ, ਪੰਜਾਬ ਦੀ ਸੁਰੱਖਿਆ ਲਈ ਤਾਂ ਵਚਨਬੱਧ ਹੈ, ਪੰਜਾਬ ਦੀ ਅਮਨ ਸ਼ਾਂਤੀ ਲਈ ਤਾਂ ਵਚਨਬੱਧ ਹੈ।
ਸਾਰਿਆਂ ਵੀਰਾਂ ਨੂੰ ਬੇਨਤੀ ਹੈ, ਬਹਿ ਜਾਓ, ਹੁਣ ਤਾਂ ਛਾਂ ਆ ਗਈ, ਬਹਿ ਜਾਓ ਸਾਰੇ, ਪਿੱਛੇ ਵੀ ਬਹਿ ਜਾਓ। ਥੋੜੇ ਸਮੇਂ 'ਚ AmanArora ਜੀ ਪਹੁੰਚ ਰਹੇ ਹੈ।
ਸੋ ਮੈਂ ਸਮਝਦਾ ਅੱਜ Bajwa ਸਾਹਿਬ ਨੂੰ 5 ਮਿੰਟ ਲੱਗਦੇ ਆ, ਇਹ ਕਿਰਪਾ ਕਰਕੇ ਇਸ ਕੰਟਰੋਵਰਸੀ ਤੇ he should come clean on it.
ਸੋ ਮੈਂ ਹੁਣ ਬੇਨਤੀ ਕਰੂੰਗਾ ਸਤਨਾਮ ਸਿੰਘ ਜਲਵਾਹਾ ਜੀ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਉਹ ਆ ਕੇ ਆਪਣੇ ਵਿਚਾਰ ਸਾਂਝੇ ਕਰਨ।
ਨਹੀਂ, ਕੱਲੀ ਮਾਫੀ ਨਾਲ ਗੱਲ ਬਣ ਜੇਗੀ ਜਾਂ ਤੁਸੀਂ ਚਾਹੁੰਦੇ ਹੋ ਕਿ ਹੁਣ ਕਾਨੂੰਨੀ, ਕਿਉਂਕਿ FIR ਦਰਜ ਹੋ ਚੁੱਕੀ ਹੈ, ਤਾਂ ਕਾਨੂੰਨੀ ਜਿਹੜੀ ਸਜ਼ਾ ਉਹਨਾਂ ਨੂੰ ਉਹ ਵੀ ਮਿਲਣੀ ਚਾਹੀਦੀ ਹੈ?
ਪੰਜਾਬ ਦੇ ਵੱਖ-ਵੱਖ ਹਲਕਿਆਂ ਤੋਂ ਪਹੁੰਚੇ ਕ੍ਰਾਂਤੀਕਾਰੀ ਸਾਥੀਓ, ਗੁਰੂ ਸਾਹਿਬ ਦਾ ਫਰਮਾਨ ਆ ਕਿ ਜਿਹਦੀ ਜ਼ਬਾਨ ਤੇ ਫਤਿਹ ਉਹਦੀ ਜਹਾਨ ਤੇ ਫਤਿਹ।
ਜੇ Bajwa ਸਾਹਿਬ ਇੰਨਾ ਹੀ ਕਬੂਲ ਕਰ ਲੈਣ ਕਿ ਮੈਂ ਅਖਬਾਰ ਪੜ੍ਹ ਕੇ ਇਹ ਗੱਲ ਕੀਤੀ ਸੀ, ਤਾਂ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਊ, ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਂਗੇ। ਲੇਕਿਨ ਇਹ ਗੱਲ ਮੰਨਣ ਵੀ ਮੇਥੋਂ ਗਲਤੀ ਹੋਈ ਹੈ, ਮੈਂ ਕੋਈ ਕਿਸੇ IB ਜਾਂ ਰਾਅ ਦੇ ਬੰਦੇ ਨੇ ਨਹੀਂ ਮੈਨੂੰ ਦੱਸਿਆ, ਕਿਸੇ ਇੰਟੈਲੀਜੈਂਸ ਦੇ ਬੰਦੇ ਨੇ ਨਹੀਂ ਮੈਨੂੰ ਦੱਸਿਆ, ਇਹ ਗੱਲ ਕਹਿ ਦੇਣ, ਗੱਲ ਖਤਮ ਹੈ।
ਇਸ ਕਰਕੇ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ, ਕਦੀ ਵੀ ਪੰਜਾਬ ਦੀ ਤਰੱਕੀ ਬਾਰੇ ਕਦੀ ਵੀ ਕੋਈ ਸਮਝਦਾਰੀ ਦਾ ਬਿਆਨ ਨਹੀਂ ਦਿੱਤਾ ਗਿਆ।
ਬਹੁਤ ਬਹੁਤ ਧੰਨਵਾਦ। ਸੋ ਹਰਸੁਖਵਿੰਦਰ ਸਿੰਘ ਬੱਬੀ ਬਾਦਲ ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਜੇਕਰ ਪ੍ਰਤਾਪ ਸਿੰਘ Bajwa ਹੋਰੀ ਆਪਣੇ ਬਿਆਨ ਤੇ ਆਪਣਾ ਸਟੈਂਡ ਸਪਸ਼ਟ ਕਰ ਦੇਣ, ਮੰਨ ਲੈਣ ਕਿ ਉਹਨਾਂ ਤੋਂ ਗਲਤੀ ਹੋਈ ਹੈ ਜਾਂ ਗਲਤ ਬਿਆਨ ਉਹਨਾਂ ਤੋਂ ਦਿੱਤਾ ਗਿਆ, ਤਾਂ ਕੋਈ ਵੀ ਕਿਸੇ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਖਿਲਾਫ ਨਹੀਂ ਕੀਤੀ ਜਾਵੇਗੀ।
ਹਰ ਵਾਰ ਟਿੱਚਰਪੁਣਾ, ਹਰ ਵਾਰ ਮਜ਼ਾਕੀਆ ਟੋਂਚ ਕਰਕੇ ਜਿਹੜਾ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਤਮਾਸ਼ਬੀਨ ਵਾਲਾ ਰਵੱਈਆ ਉਹ ਅਪਣਾਉਂਦੇ ਰਹੇ ਨੇ।
ਤੁਹਾਨੂੰ ਤਸਵੀਰਾਂ ਇੱਕ ਵਾਰ ਮੁੜ ਤੋਂ ਮੈਂ ਦਿਖਾ ਦਿੰਦਾ ਕਿ Mohali ਦੇ ਫੇਜ਼ 2 ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਰੋਸ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਜਾ ਰਿਹਾ ਤੇ ਕੈਬਨਿਟ ਮੰਤਰੀ ਨੇ ਜਿਹੜੇ ਡਾਕਟਰ ਰਵਜੋਤ ਸਿੰਘ, ਉਹ ਵੀ ਇੱਥੇ ਪਹੁੰਚੇ ਨੇ।
ਹੁਣ ਇੱਕ ਚੈਨਲ ਨੂੰ ਉਹਨਾਂ ਨੇ ਬੜਾ ਹੀ ਭਰੋਸੇ ਦੇ ਨਾਲ ਇੱਕ ਬੜਾ ਹੀ ਪੰਜਾਬ ਦੇ ਲਈ ਖਤਰਨਾਕ ਬਿਆਨ ਦਿੱਤਾ।
ਉਸ ਤੋਂ ਇਲਾਵਾ ਹਰਚੰਦ ਬਰਸਟ ਹੋਣੀ ਨੇ ਮੰਡੀਕਰਨ ਬੋਰਡ ਦੇ ਚੇਅਰਮੈਨ, ਉਹ ਵੀ ਇੱਥੇ ਪਹੁੰਚੇ ਨੇ।
ਆਪਾਂ ਸਾਰਿਆਂ ਨੇ ਟੀਵੀ ਚੈਨਲ ਦੇ ਉੱਤੇ ਦੇਖਿਆ ਕਿ ਪ੍ਰਤਾਪ ਸਿੰਘ Bajwa ਜੀ ਬੜੇ ਹੀ ਸਪਸ਼ਟ ਔਰ ਬੜੇ ਹੀ ਵਿਸ਼ਵਾਸ ਦੇ ਨਾਲ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ 50 ਬੰਬ ਆਏ ਨੇ ਔਰ 32 ਹਜੇ ਚੱਲਣ ਨੂੰ ਰਹਿੰਦੇ ਨੇ, 18 ਚੱਲ ਚੁੱਕੇ ਨੇ।
ਵੱਡੀ ਗਿਣਤੀ ਦੇ ਵਿੱਚ ਸੀਨੀਅਰ ਲੀਡਰਸ਼ਿਪ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਉਹ ਇਸ ਰੋਸ ਪ੍ਰਦਰਸ਼ਨ ਮੁਜ਼ਾਹਰੇ ਦੇ ਵਿੱਚ ਪਹੁੰਚੀ ਹੈ ਤੇ ਇਸ ਸੰਬੰਧੀ ਅਗਲੀ ਅਪਡੇਟ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਅਜੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ AmanArora, ਜੋ ਕਿ ਕੈਬਨਿਟ ਮੰਤਰੀ ਵੀ ਨੇ, ਉਹਨਾਂ ਨੇ ਵੀ ਇੱਥੇ ਪਹੁੰਚਣਾ ਤੇ ਇਸ ਧਰਨੇ ਰੋਸ ਮੁਜ਼ਾਹਰੇ ਦੀ ਜਿਹੜੀ ਅਗਵਾਈ ਹੈ ਉਹ ਕਰਨੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਸ ਸੰਬੰਧੀ ਅਗਲੀ ਅਪਡੇਟ ਤੁਹਾਨੂੰ Ajit Web TV ਦੇ ਮਾਧਿਅਮ ਰਾਹੀਂ ਅਸੀਂ ਦਿੰਦੇ ਰਹਾਂਗੇ।
ਇਹ ਜਿਹੜੀ ਟੋਟਲ ਫਿਗਰ ਔਰ ਉਹਨਾਂ ਨੂੰ ਕੱਲੀ ਕੱਲੀ ਚੀਜ਼ ਦਾ ਪਤਾ ਕਿ ਕਿਹੜਾ ਬੰਬ ਕਿੱਥੇ ਪਿਆ, ਕਿਹੜਾ ਬੰਬ ਕਦੋਂ ਚੱਲ।
ਤੁਸੀਂ ਜੁੜੇ ਰਹੋ Ajit Web TV ਦੇ ਨਾਲ। Mohali ਤੋਂ ਕੈਮਰਾ ਪਰਸਨ ਸੁਰਕਾਸ਼ੂ ਸ਼ਰਮਾ ਨਾਲ ਦਵਿੰਦਰ ਸਿੰਘ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।